ਦੁਸਹਿਰਾ ਹੈਗਾ, ਹਰ ਸਾਲ ਅਸੀਂ ਮਨਾਉਂਦੇ ਹਾਂ ਬੜੀ ਧੂਮ-ਧਾਮ ਨਾਲ। ਇਸ ਵਾਰ ਫੇਰ ਅਸੀਂ ਪਰਸਰਾਮ ਨਗਰ ਢਿੱਲੋਂ ਕਲੋਨੀ ਦੀ ਬੈਕ ਸਾਈਡ ਤੇ ਮਨਾ ਰਹੇ ਹਾਂ ਬੜੀ ਧੂਮ-ਧਾਮ ਦੇ ਨਾਲ। ਤੇ ਇਸ ਦੁਸਹਿਰੇ ਦੀ ਖਾਸੀਅਤ ਹੈ ਕਿ ਇਹਨੂੰ ਲੋਕ ਸੌ ਸੌ ਕਿਲੋਮੀਟਰ ਤੱਕ ਦੇਖਣ ਲਈ ਆਉਂਦੇ ਆ। ਇਹਦੇ ਅੰਦਰ ਜਿਹੜਾ ਰਾਵਣ ਤੋਂ ਜ਼ਿਆਦਾ ਖਤਰਨਾਕ ਅੱਜ ਪੰਜਾਬ ਦੇ ਅੰਦਰ ਚਿੱਟਾ ਬਣਿਆ ਹੋਇਆ ਹੈ। ਚਿੱਟੇ ਦਾ ਵੀ ਅਸੀਂ ਇੱਕ ਬੁੱਤ ਬਣਵਾਇਆ ਪਚਵੰਜਾ ਫੁੱਟ ਦਾ, ਜਿਹਦੇ ਅੰਦਰ ਸਾਰੀਆਂ ਸਰਿੰਜਾਂ ਲਾਈਆਂ ਜਾ ਰਹੀਆਂ ਤੇ ਉਹਦੇ ਨਾਲ ਜਿਹੜਾ ਬੰਦੇ ਦੇ ਜਦੋਂ ਟੀਕੇ ਲੱਗਣ ਲੱਗ ਜਾਂਦੇ, ਉਹ ਬੰਦਾ ਕਿਵੇਂ ਮਰਦਾ, ਕਿਵੇਂ ਤੜਫ ਤੜਫ ਕੇ ਮਰਦਾ, ਕਿਵੇਂ ਉਹਦੀਆਂ ਨਸਾਂ ਖਤਮ ਹੋ ਜਾਂਦੀਆਂ, ਕਿਵੇਂ ਉਹਦੇ 'ਚ ਖੂਨ ਟਪਕਣ ਲੱਗ ਜਾਂਦਾ, ਉਹ ਅਸੀਂ ਇਸ ਦੁਸਹਿਰਾ ਗਰਾਊਂਡ ਦੇ ਅੰਦਰ ਦਿਖਾਉਣ ਲੱਗੇ ਹਾਂ। ਪਹਿਲੇ ਵਾਰੀ ਪੰਜਾਬ ਦੇ ਅੰਦਰ ਹੋ ਰਿਹਾ, ਕਿਉਂਕਿ ਰਾਵਣ ਤਾਂ ਇਕੱਲਾ ਹੋਰ ਸਿਸਟਮ ਸੀ, ਰਾਵਣ ਨੇ ਤਾਂ ਇਕੱਲਾ ਆ- ਆਪਦੀ ਮੁਕਤੀ ਪਾਉਣ ਲਈ ਸਭ ਕੁਝ ਕੀਤਾ, ਪਰ ਆਹ ਜਿਹੜਾ ਚਿੱਟਾ ਇਦੋਂ ਜ਼ਿਆਦਾ ਖਤਰਨਾਕ ਹੈ, ਜਿਹੜਾ ਹਰ ਚੁਰਾਹੇ ਤੇ ਅੱਜ ਰਾਵਣ ਖੜਿਆ, ਹਰ ਚੁਰਾਹੇ ਤੇ ਅੱਜ ਰਾਵਣ ਖੜਿਆ। ਤੇ ਰਾਵਣ ਨੂੰ ਅੱਜ ਮਾਰਨ ਦੀ ਲੋੜ ਨਹੀਂ, ਚਿੱਟੇ ਨੂੰ ਮਾਰਨ ਦੀ ਲੋੜ ਹੈ। ਤੇ ਅਸੀਂ ਇਹ ਪਰੰਪਰਾ ਨੂੰ ਨਿਭਾਉਂਦੇ ਹੋਏ ਅੱਗੇ ਕਰ ਰਹੇ ਹਾਂ। ਚਾਰ ਬੁੱਤ ਇੱਥੇ ਬਣਾਏ ਆ, ਦੋ ਬੁੱਤ ਇੱਕ ਰਾਵਣ ਕੁੰਭਕਰਨ ਦਾ, ਚੌ- ਤੀਜਾ ਬੁੱਤ।